ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹ ਬੁੱਕ ਰਿਲੀਜ਼ ਕਰਨੀ।
ਸਤਿ ਸ਼੍ਰੀ ਅਕਾਲ ਭਰਾਓ।
ਮਜੀਠੀਆ ਸਾਹਿਬ ਅੱਜ ਸਿੱਟ ਅੱਗੇ ਪੇਸ਼ ਹੋਣ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ?
ਉਹ ਸਰਕਾਰ ਦਾ ਮੈਟਰ ਉਹ ਦੇਖਣਗੇ ਵੀ ਕੀ ਮਜੀਠੀਆ ਸਾਹਿਬ ਨੇ ਜੇ ਕੁਝ ਕੀਤਾ ਉਹ ਤਾਂ ਭੁਗਤਣਗੇ ਤੇ ਜੇ ਨਹੀਂ ਕੀਤਾ ਤਾਂ ਤੇ ਬਰੀ ਹੋ ਜਾਣਗੇ। ਉਹਦੇ ਕੋਲ ਕੱਲੀਆਂ ਬੜਕਾਂ ਬੜਕਾਈਆਂ, ਮੁੱਛਾਂ ਨੂੰ ਵੱਟ ਪੈਂਦਾ ਫਿਰਦਾ ਨਹੀਂ ਦਾ ਬਿਨ ਮਤਲਬ ਤੋਂ। ਜਦੋਂ ਬੰਦਾ ਚਾਰ ਦਿਨ ਚੂਚਾ ਬਣਿਆ ਰਿਹਾ, ਗੁੱਛੀ ਨਹੀਂ ਜਿਵੇਂ ਮਾਰ ਜਾਂਦਾ ਹੁੰਦਾ, ਜਦੋਂ ਚਾਰ ਦਿਨ ਜੇਲ੍ਹ ਚੋਂ ਨਿਕਲਿਆ, ਬਾਹਰ ਦੀ ਹਵਾ ਲੱਗ ਗਈ ਤੇ ਭੁੜਕਣ ਲੱਗ ਪਿਆ। ਹੁਣ ਦੁਬਾਰਾ ਫੇਰ ਜਦੋਂ ਪਿਛਲੇ ਕੇਸ ਜਦੋਂ ਚੁੱਕ ਲਈਦਾ ਕੋਈ, ਹੁਣ ਤੂੰ ਦੋ ਤਿੰਨ ਦਿਨਾਂ ਬਾਅਦ ਵੇਖਿਓ ਜੇ ਸਵਾਲ ਜਵਾਬ 'ਚ ਜੇ ਘਿਰ ਗਿਆ ਤੇ ਤੁਹਾਨੂੰ ਉਹਦੀ ਸ਼ਾਮ ਨੂੰ ਉਹਦੀ ਰੌਣਕ ਜਿਹੜੀ ਚਿਹਰੇ ਦੀ ਉੱਡਦੀ ਦਿਖੂਗੀ। ਅਸੀਂ ਉਹਦੇ ਨਾਲ ਰਹੇ, ਸਾਨੂੰ ਪਤਾ ਉਹ ਕਿੰਨਾ ਕੁ ਦਲੇਰ ਆ। ਕੱਲੀਆਂ ਮੁੱਛਾਂ ਮੁੱਛਾਂ ਹੀ ਆ, ਬਾਕੀ ਪੱਲੇ ਪੱਲੇ ਕੱਖ ਨਹੀਂ ਉਹਦੇ।
ਕਹਿੰਦੇ ਅਹ, ਕਹਿੰਦੇ ਮੈਨੂੰ ਸੀਐਮ ਹਾਊਸ 'ਤੇ ਬੁਲਾ ਲੈਣ, ਭਗਵੰਤ ਮਾਨ ਆਪਸੀ ਆਮਣੇ ਸਾਹਮਣੇ ਬਹਿ ਕੇ ਗੱਲ ਕਰ।
ਉਹਨੂੰ ਆ ਤੂੰ ਇਹਦੀ ਇੰਨੀ ਹੈਸੀਅਤ ਦਾ ਮਾਲਕ ਨਹੀਂ, ਤੂੰ ਆਪਦੇ ਜੀਜੇ ਦੇ ਸਿਰ ਤੇ ਐਮਐਲਏ ਮੰਤਰੀ ਬਣਿਆ ਸਾਂ, ਠੀਕ ਹੈ ਨਹੀਂ? ਜਿੱਦਣ ਉਹਦਾ ਤੇਰੇ ਤੋਂ ਛਤਰ ਛਾਇਆ ਉੱਠ ਗਈ ਨਾ, ਤੂੰ ਅਕਾਲੀ ਦਲ ਦਾ ਬੇੜਾ ਗਰਕ ਕਰਨ ਵਾਲਾ ਜੇ ਇੱਕ ਹੈਗਾ ਤੂੰ ਮਜੀਠੀਆ ਆ। ਜੇ ਅਕਾਲੀ ਦਲ ਨੂੰ ਖਤਮ ਕਰਨ ਵਾਲਾ, ਸਾਨੂੰ ਅਕਾਲੀ ਦਲ ਚੋਂ ਕੱਢਣ ਵਾਲਾ, ਜਾਂ ਜਿੰਨੇ ਵੀ ਚੰਗੇ ਵਰਕਰ ਸੀ, ਅੱਜ ਅਸੀਂ ਤੇਈ ਐਮਐਲਏ ਆ ਜਿਹੜੇ ਅਕਾਲੀ ਦਲ ਦੇ ਵਿੱਚ ਆ, ਉਹਨਾਂ ਨੂੰ ਸਭ ਨੂੰ ਕੱਢਣ ਵਾਲਾ ਇਹ ਮਜੀਠੀਆ ਆ। ਬੇੜਾ ਗਰਕ ਕਰਨ ਵਾਲਾ ਅਕਾਲੀ ਦਲ ਦਾ ਮਜੀਠੀਆ, ਅਕਾਲੀ ਦਲ ਨੂੰ ਖਤਮ ਕਰਨ ਵਾਲਾ ਮਜੀਠੀਆ, ਨਸ਼ਾ ਵਿਕਾਉਣ ਵਾਲਾ ਮਜੀਠੀਆ, ਜਿੰਨੇ ਵੀ ਰੇਤਾ ਮਾਫੀਆ ਮਜੀਠੀਆ, ਜਿਹੜਾ ਮਜੀਠੀਆ ਸੱਚਾ ਬਣ ਬਣ ਵਿਖਾਉਂਦਾ, ਅਸੀਂ ਉਹਦੇ ਨਾਲ ਰਹੇ ਆ। ਸਾਨੂੰ ਪਤਾ ਉਹ ਕਿੰਨੇ ਕੁ ਕਿਰਦਾਰ ਦਾ ਮਾਲਕ ਆ ਤੇ ਕਿੰਨੀ ਕੁ ਹੈਸੀਅਤ ਦਾ ਮਾਲਕ ਆ ਤੇ ਕਿੰਨਾ ਕੁ ਦਲੇਰ ਆ। ਮੁੱਛਾਂ ਮੱਛਾਂ ਜਿਹੜੀਆਂ ਉਹ ਸਾਰਿਆਂ ਦੀਆਂ ਹੈਗੀਆਂ, ਉਹਦੇ ਨਾਲੋਂ ਚੰਗੀਆਂ ਹੈਗੀਆਂ। ਉਹ ਤੇ ਕਦੇ ਕਦੇ ਮੁੱਛਾਂ ਨੂੰ ਵੱਟ ਚੜਾਉਂਦਾ, ਸਾਡੇ ਕੋਲ ਇਹੋ ਜਿਹੇ ਜਿਹੜੇ ਰੋਜ਼ ਮੁੱਛਾਂ ਨੂੰ ਵੱਟ ਚੜਾਉਂਦੇ।